ਦੰਦਾਂ 'ਚ ਖੀਰੀ ਆ, ਦੰਦ ਵੀ ਇਹਦੇ ਬਾਈ ਮੈਂ ਕਹਿੰਦਾ ਕਰਾਈ ਦੇ ਚੈੱਕ ਨਾ।
ਹਾਂ।
ਆ ਦੰਦ ਵੀ ਇਹਦੇ ਕਰਾ ਦੇ ਚੈੱਕ, ਭਰਾਵਾਂ ਨੂੰ ਤਸੱਲੀ ਜੀ ਹੋ ਜਾਣੀ ਆ ਥੋੜੀ ਜੀ। ਇੱਥੋਂ ਦਿਖਾ ਦੇਂਗੇ ਜੀ ਨੇੜੇ ਲਾ ਕੇ, ਕਿਉਂਕਿ ਅਗਲਾ ਕਹਿੰਦਾ ਕਈ ਵਾਰੀ ਹੋ ਸਕਦਾ ਦੋ ਦੰਦ ਹੋਵੇ, ਛੱਡ ਦੇ ਬਸ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਪਹੁੰਚੇ ਆ ਫੇਰ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਕੰਮ ਬਾਈ ਹੋਰਾਂ ਦਾ ਤੁਹਾਨੂੰ ਮੈਂ ਅਕਸਰ ਵੀ ਦੱਸਦਾ ਹੁੰਦਾ ਵੀ ਕੰਮ ਹੈਗਾ ਸਿਰਫ ਕੱਲੀ ਜਰਸੀ ਨਸਲ ਤੇ ਜਰਸੀ ਦੀ ਵਪਾਰ ਕਰਦੇ ਆ ਤੇ ਟਾਮੀ ਟੱਲੀ HF ਆਉਂਦੀ ਆ। ਤਕਰੀਬਨ ਜ਼ਿਆਦਾਤਰ ਬਾਈ ਹੋਰਾਂ ਕੋਲੇ ਆਉਂਦੇ ਨੇ ਸੱਜਣੋ ਜਰਸੀਆਂ। ਇੱਕ ਤਾਂ ਛੋਟਾ ਬੱਚਾ ਦਿਖਾਵਾਂਗੇ ਟੌਪ ਕੁਆਲਿਟੀ ਦੇ ਵਿੱਚ ਆ, ਤੇ ਇੱਕ ਬੱਚੀ ਆਹ ਦਿਖਾਵਾਂਗੇ ਗੱਭਣ, ਤੇ ਇੱਕ ਤੁਹਾਨੂੰ ਆਹ ਖੀਰੀ ਬੱਚੀ ਦਿਖਾ ਦਾਂਗੇ ਗੱਭਣ ਆ। ਦਿਨ ਕਾਫੀ ਕੱਢਦੀ ਆ, ਪਰ ਥਣ ਦਾ ਸਾਈਜ਼ ਦਿਖਾ ਦੀ ਜਿਹੜੀ ਇੱਥੋਂ, ਤੇ ਸੁਭਾਅ ਦਿਖਾ ਦੀ, ਸੁਭਾਅ ਦੀ ਬਿਲਕੁਲ ਠੰਡੀ ਆ ਤੇ ਆਰਡਰ ਬਹੁਤ ਸੋਹਣਾ ਰੱਖਦੀ ਆ। ਤੇ ਅਗਲੇ ਬੰਨੇ ਵੀ ਕਰਾ ਦੀ ਇਧਰੋਂ ਸਾਈਡ ਤੋਂ ਚੈੱਕ, ਕਿਉਂਕਿ ਹਲੇ ਇਹ ਦੰਦਾਂ 'ਚ ਖੀਰੀ ਆ, ਕੱਦ ਵਿੱਡ ਪੂਰਾ ਡਬਲ ਕਰੂਗੀ। ਥਣ ਇਦਾਂ ਦਾ ਲੱਗਿਆ ਜਿਵੇਂ ਆਪਾਂ ਗੱਲ ਕਰ ਲਈਏ ਦੂਜੇ ਸੂਏ ਵਾਲੀ ਕੋਈ ਚੰਗੀ ਬੱਚੀ ਨੂੰ ਲੱਗਿਆ ਹੁੰਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਜਿਹੜਾ ਰੇਟ ਆ ਰੇਟ ਵੀਡੀਓ 'ਚ ਹੀ ਕਰਾ ਦਾਂਗੇ ਤੇ ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਦਾਂਗੇ। ਆਜੋ ਜੀ। ਹੋਰ ਰਾਜੂ ਕੀ ਹਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ?
ਚੜ੍ਹਦੀ ਕਲਾ?
ਜਮਾਂ ਚੜ੍ਹਦੀ ਕਲਾ। ਹੋਰ
ਤੇ ਇੱਕ ਵਾਰੀ ਆਪਣਾ ਐਡਰੈਸ ਤੇ ਨੰਬਰ ਬੋਲ ਦਿਓ।
ਪਿੰਡ ਚੀਮਾ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, 9803605888।
ਖੀਰੀਆਂ ਦਾ ਕਿਵੇਂ ਹੋ ਗਿਆ ਚਸਕਾ? ਹੁਣ ਦੋ ਦੰਦ ਤੇ ਖੀਰੀਆਂ ਆਉਂਦੀਆਂ ਜ਼ਿਆਦਾ ਆਪਣੇ ਕੋਲ ਹਨਾ।
ਹਾਂ ਹਾਂ,
ਤੇ ਇਹਦਾ ਸੀਮਨ ਦੀ ਕੋਈ ਡਿਟੇਲ ਦੱਸ ਦਿਆਂਗੇ?
ਇਹਦੇ ਡੈਨਮਾਰਕ ਦਾ 5062 ਲੱਗਿਆ ਹੋਇਆ।
ਆਪ ਕਿਹੜੇ ਦੀ ਆ?
ਆਪ ਹੈਗੀ ਆ ਇਹ 40192।
ਆਪ ਆ ਗਈ 40192 ਦੀ, 50062 ਡੈਨਮਾਰਕ ਦਾ ਇਹਦੇ ਅੱਗੇ ਲੱਗਿਆ ਪਿਆ।
ਹਾਂਜੀ, ਖੀਰੀ।
ਤੇ ਦੰਦਾਂ 'ਚ ਆ ਗਈ ਖੀਰੀ ਆ। ਦੰਦਾਂ 'ਚ ਇਹ ਸੱਜਣੋ ਖੀਰੀ ਆ, ਸ਼ਕੀਨ ਵੀ ਫੁੱਲ ਆ, ਵਜੂਦ ਵੀ ਚੰਗਾ ਤੇ ਅੱਗੇ ਜਾ ਕੇ ਕੱਢ ਦੂਗੀ ਚਿੱਬਾ ਹਨਾ।
ਹਾਂ ਹਾਂ, ਤੇ ਕੱਢੋਗੇ।
ਤੋਰ ਖੋਲ ਕੇ ਰਾਜੂ ਇਹਨੂੰ।
ਮੇਲਿਆਂ ਵਾਲੀ ਬੱਚੀ ਆ, ਮਾੜੀ ਧੂੜੀ ਨਹੀਂ ਹੈਗੀ,
ਤੇ ਆ ਗਈ ਤੁਹਾਨੂੰ ਗੱਲ ਇੱਕ ਹੋਰ ਦੱਸਦਾ ਨਾ, 110% ਪਿਓਰ ਜਰਸੀ ਦੇ ਵਿੱਚ ਆ ਗਈ। ਜਿਵੇਂ ਆਪਣੇ ਭਰਾ ਕਹਿੰਦੇ ਨੇ ਮੂੰਹ ਬਿਲਕੁਲ ਛੋਟਾ, ਮੱਥੇ 'ਚ ਟੋਆ ਤੇ ਬੋਦਾ ਤੇ ਅੱਖ ਮੋਟੀ, ਜਰਸੀ ਵਾਲੇ ਲੱਛਣ ਆ ਗਏ ਸਾਰੀ 100 ਦਾ 100।
ਮੇਲਿਆਂ ਵਾਲੀ ਬੱਚੀ ਆ।
ਆਪ ਵੀ ਚੰਗੇ ਟੀਕੇ ਦੀ ਆ ਤੇ ਅੱਗੇ ਇਹਦੇ ਜਿਹੜਾ ਸੀਮਨ ਆ ਉਹ ਵੀ ਟੌਪ ਦਾ ਲੱਗਿਆ, ਚੰਗੇ ਰਿਕਾਰਡ ਵਾਲੀ ਆ। ਬਾਕੀ ਦੰਦਾਂ 'ਚ ਖੀਰੀ ਆ, ਦਿਨ ਕਿੰਨੇ ਕੁ ਕੱਢ ਦੂਗੀ ਬਾਈ?
ਇਹਦਾ ਪਿਆ ਹਫਤਾ ਪੈਂਡਿੰਗ,
ਐ ਘੁਮਾ ਕੇ ਇੱਥੇ ਖੜਾ ਲਿਓ, ਇਧਰੋਂ ਲੰਬਾਈ ਦਿਖਾ ਦੀ ਗੈਰੀ, ਇੱਥੇ ਰੋਕ ਕੇ ਫੇਸ ਕਰ ਦਿਓ ਉਰਲੇ ਬੰਨੇ ਬਾਈ। ਸ਼ਕੀਨ ਵੀ ਫੁੱਲ ਆ, ਇੱਕ ਹਫਤਾ ਬਾਈ ਕਹਿੰਦਾ ਬਾਕੀ ਆ, ਮੇਰੇ ਹਿਸਾਬ ਨਾਲ ਹੋ ਸਕਦਾ ਇਹ ਜੀ ਜੂ ਲਾ ਗਈ ਵੱਧ ਵੀ ਕੱਢ ਦੂ ਹਫਤਾ ਆ, ਦਿਨ ਹਫਤੇ ਤੋਂ ਵੱਧ ਵੀ ਕੱਢ ਦੂਗੀ।
ਵੱਧ ਕੱਢੂਗੀ।
ਤੇ ਆ ਗਈ ਪੂਰੀ ਫਿੱਟ ਫਿੱਟ ਜਮਾ, ਦੰਦਾਂ 'ਚ ਖੀਰੀ ਆ। ਦੰਦ ਵੀ ਇਹਦੇ ਬਾਈ ਮੈਂ ਕਹਿੰਦਾ ਕਰਾਈ ਦੇ ਚੈੱਕ ਨਾ।
ਹਾਂ,
ਆ ਦੰਦ ਵੀ ਇਹਦੇ ਕਰਾ ਦੇ ਚੈੱਕ, ਭਰਾਵਾਂ ਨੂੰ ਤਸੱਲੀ ਜੀ ਹੋ ਜਾਣੀ ਆ ਥੋੜੀ ਜੀ। ਇੱਥੋਂ ਦਿਖਾ ਦੇਂਗੇ ਜੀ ਨੇੜੇ ਲਾ ਕੇ, ਕਿਉਂਕਿ ਅਗਲਾ ਕਹਿੰਦਾ ਕਈ ਵਾਰੀ ਹੋ ਸਕਦਾ ਦੋ ਦੰਦ ਹੋਵੇ, ਛੱਡ ਦੇ ਬਸ। ਆ ਬੋਚ ਕੇ ਲੈ ਚੱਲ, ਬੋਚ ਕੇ ਘੁਮਾ ਲੈ ਇੱਥੋਂ, ਲੈ ਚੱਲ ਲੈ ਚੱਲ ਉਧਰ ਨੂੰ। ਆਰਡਰ ਬਣਾਊਗੀ ਫੁੱਲ ਖੁੱਲਾ, ਚੰਗਾ ਆਰਡਰ ਬਣਾਊ, ਝੋਲ ਵੀ ਚੰਗੀ ਆ ਤੇ ਥਣਾਂ ਦਾ ਗੈਪ ਵੀ ਫੁੱਲ ਰੱਖਦੀ ਆ।
ਤੇ ਸੋਹਣਾ ਆਰਡਰ ਬਣਾਊਗੀ, ਚੌੜਾ ਆਰਡਰ।
ਥਾਣ ਵੀ ਹੱਥ ਦੀ ਚਵਾਈ ਵਾਲਾ, ਐ ਨਹੀਂ ਹੈਗਾ ਵੀ ਛੋਟਾ ਥਾਣਾ।
ਅੱਛਾ, ਹੱਥੀ ਚਵਾਈ ਵੀ ਕਰ ਲਿਓ ਚਾਹੇ ਮਸ਼ੀਨੀ ਚਵਾਈ ਕਰ ਲਿਓ। ਇੱਥੋਂ ਕੇਰਾਂ ਹੋਰ ਦਿਖਾ ਦੇ ਗੈਰੀ, ਲੰਬੀ ਲੰਬੀ ਤੇ ਬਾਕੀ ਬਿਊਟੀ 'ਚ ਵੀ ਫੁੱਲ ਆ ਗਈ। ਤੇ ਸੀਮਨ ਦੀ ਡਿਟੇਲ ਤੁਹਾਨੂੰ ਬਾਈ ਨੇ ਦੱਸ ਹੀ ਦਿੱਤੀ ਵੀ ਲੱਗਿਆ ਕਿਹੜਾ ਤੇ ਗੱਬਣ ਕਿਹੜੇ ਤੋਂ ਆ। ਤੇ ਇਧਰੋਂ ਗੈਰੀ ਆ ਝੋਲ ਦਿਖਾ ਦੇ ਇਹਦੀ, ਕਿੰਨੀ ਝੋਲ ਪਈ ਆ ਇੱਥੋਂ ਹਜੇ। ਭਰਨਾ ਭੁਰਨਾ ਬੱਛੀ ਨੇ ਬਹੁਤ ਆ, ਥਣ ਐ ਲੱਗਿਆ ਜਿਵੇਂ ਦੂਜੇ ਸੂਏ ਵਾਲੀਆਂ ਬੜਾ ਹੁੰਦੀਆਂ।
ਹਾਂ,
ਤੇ ਪੈਸੇ ਇਹਦੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਇਹਦੇ 75,000 ਰੁਪਇਆ ਲੈਣ ਦੇਣਾ ਫਿਕਸ।
ਫਿਕਸ ਜਿਹੀ ਕਰ ਦੀ ਆ ਰੇਟ। ਬਾਈ ਕਹਿੰਦਾ ਇਹਦਾ ਫਿਕਸ ਜਾਂ 75,000 ਰੁਪਿਆ ਲੈਣ ਦੇਣ ਵਾਲਾ ਰੇਟ ਹੀ ਆ।
ਅਗਲਾ ਇਹਦਾ ਕੋਈ ਲੱਖ ਕਰੂਗਾ, ਸਵਾ ਕਰੂਗਾ, ਪਰ ਆਪਾਂ ਉਹ ਨਹੀਂ, 75,000।
ਠੀਕ ਹੈ। ਹਾਂ, ਬਾਈ ਕਹਿੰਦਾ 75 ਦੀ ਖਾਣ ਪੀਣ ਚ ਵੀ ਚੰਗੀ ਆ ਤੇ ਆ ਗਈ 110% ਜਰਸੀ ਚ, ਤਿੰਨੇ ਗਾਵਾਂ ਪਿਓਰ ਜਰਸੀ ਚ ਹੀ ਆ ਗਈਆਂ।
ਹਾਂ,
ਤੇ ਹੁਣ ਬਾਈ ਆ ਤੋਰ ਤੇ 2 ਨੰਬਰ ਵਾਲੀ, ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ।
ਇਹਦਾ ਸੂਆ ਆ ਗਿਆ ਦੂਜਾ। ਤੁਸੀਂ ਐ ਮੰਨ ਲਓ ਵੀ ਇਹਦੇ ਬਰਾਬਰ ਹੀ ਕੱਦ ਕਰੀ ਖੜੀ ਆ ਖੀਰੀ, ਹਨਾ।
ਹਾਂ ਹਾਂ
ਇਹਦਾ ਸੂਆ ਦੂਜਾ ਤੇ ਆ ਗਈ ਇਹ ਵੀ ਪਿਓਰ ਜਰਸੀ ਦੇ ਵਿੱਚ ਹੀ, ਮੂੰਹ ਬਿਲਕੁਲ ਛੋਟਾ ਆ ਗਿਆ, ਕਿਉਂਕਿ ਜਰਸੀ 'ਚ ਵੀ ਦੋ ਤਿੰਨ ਵੈਰਾਈਟੀਆਂ ਆਉਂਦੀਆਂ ਬਾਈ, ਹਨਾ।
ਹਾਂ,
ਕਲਰ ਕਈ ਆਉਂਦੇ, ਜਿਵੇਂ ਇਹਦਾ ਕਲਰ ਥੋੜਾ ਬਰਾਊਨ ਸ਼ੇਡ 'ਚ ਆ ਗਿਆ ਤੇ ਇਹਦਾ ਥੋੜਾ ਬਲੈਕਨੈਸ ਜੀ ਤੇ ਆ ਗਿਆ।
ਇਹ ਟੀਕਿਆਂ ਦੇ ਫਰਕ ਨਾਲ ਪੈ ਜਾਂਦਾ ਭਰਾ।
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹਦੇ 15 ਦਿਨ ਪੈਂਡਿੰਗ।
15 ਦਿਨ।
ਹਾਂ,
ਇਹਦਾ ਦੁੱਧ ਕਿੰਨਾ ਕੁ ਦੱਸਿਆ ਪਹਿਲਣ ਦਾ?
ਇਹਦਾ ਪਹਿਲਣ ਦਾ ਦੱਸਿਆ 18 ਕਿਲੋ।
ਇੱਥੇ ਰੋਕ ਲਾ ਘੁਮਾ ਕੇ। ਦੰਦ ਇਹਦੇ ਤਾਂ ਨਹੀਂ ਕਰੇ ਚੈੱਕ ਬਾਈ?
ਦੰਦ ਇਹ ਚਾਰ ਆ ਜਾਂ ਛੇ, ਚੈੱਕ ਕਰ ਲੈ,
ਹਾਂ, ਇੱਕ ਵਾਰੀ ਕਰ ਲਾ ਚੈੱਕ ਦੰਦਾਂ ਦੀ ਡਿਟੇਲ, ਆਪਾਂ ਇਹਦੀ ਵੀ ਦੱਸ ਦਾਂਗੇ ਵੀ ਚੌਗੀ ਆ।
6 ਆ।
6 ਦੰਦ ਆ।
ਹਾਂ
ਹਾਂ, ਇਹ ਆ ਗਈ ਦੰਦਾਂ 'ਚ 6 ਦੰਦ ਆ ਤੇ ਹੈਗੀਆਂ ਦੰਦਾਂ ਜਿਵੇਂ ਤਕਰੀਬਨ, ਜਿਵੇਂ ਉਹ ਖੀਰੀ ਆ ਗਈ, ਇਹ 6 ਦੰਦ ਆ ਗਈ, ਵੀ ਬਰਾਬਰ ਨਹੀਂ ਹੋਈ ਦੰਦਾਂ 'ਚ ਹਲੇ।
ਹਾਂ,
ਦੁੱਧ 15 ਕਿਲੋ ਦੱਸਿਆ ਬਾਈ?
17।
17 ਕਿਲੋ ਪਹਿਲਣ ਦਾ ਰਿਕਾਰਡ।
ਹਾਂ,
ਤੇ ਲੈ ਚੱਲ ਬਾਈ ਇਹਨੂੰ। ਇਹਦੇ ਸੀਮਨ ਦੀ ਡਿਟੇਲ ਪਤਾ ਕੁਛ ਕਿਹੜਾ ਲੱਗਿਆ ਬਾਈ?
ਨਹੀਂ, ਇਹਦੇ ਸੀਮਨ ਦੀ ਡਿਟੇਲ ਦਾ ਨਹੀਂ ਪਤਾ ਹੈਗਾ ਭਰਾ।
ਇਹਦਾ ਨਹੀਂ ਬਾਈ ਕਹਿੰਦਾ ਆਪਾਂ ਨੂੰ ਪੱਕਾ ਪਤਾ ਵੀ ਲੱਗਿਆ ਕਿਹੜਾ, ਉਦਾਂ ਲੱਗਿਆ ਜਰਸੀ ਦਾ ਹੀ ਆ।
ਹਾਂ, ਜਰਸੀ ਦਾ ਲੱਗਿਆ ਹੋਇਆ।
ਲੱਗਿਆ ਬਾਈ ਕਹਿੰਦਾ 100% ਜਰਸੀ ਦਾ ਵੀ ਲੱਗਿਆ ਵਧੀਆ ਹੋਇਆ, ਪਰ ਨਾਮ ਨਹੀਂ ਪਤਾ ਇਹਦਾ ਵੀ ਇਹਦੇ ਨਾਮ ਵਾਲਾ ਕਿਹੜਾ ਲੱਗਿਆ, ਜਿਵੇਂ ਆਪਾਂ ਨੰਬਰ ਕਹਿ ਲਈਏ ਜਾਂ ਨਾਮ ਕਹਿ ਲਈਏ, ਵੀ ਉਦਾਂ ਨਹੀਂ ਪਤਾ ਕਿਹੜਾ ਲੱਗਿਆ। ਤੇ ਦਿਨ ਬਾਈ ਨੇ ਇਹਦੇ ਦੱਸੇ ਨੇ 15 ਪੈਂਡਿੰਗ ਆ। ਜਿਵੇਂ ਕੋਈ ਭਰਾ ਕਹਿ ਦਿੰਦਾ ਵੀ ਆਪਾਂ ਨੇ ਘਰੇ ਲਿਜਾ ਕੇ ਟ੍ਰਾਂਜੈਕਸ਼ਨ ਵਗੈਰਾ ਪਾ ਕੇ ਯਾਰ ਪਸ਼ੂ ਸਾਂਭ ਕੇ ਤਿਆਰ ਕਰਨਾ, ਉਹ ਸੀਨ ਆ ਤੁਹਾਡੇ ਸਾਹਮਣੇ। ਸੂਗੀ, ਜੇਰ ਜੱਪਾ, ਸਾਰੀ ਚੀਜ਼ ਦੀ ਤਸੱਲੀ ਹੋ ਜਾਂਦੀ ਹੈ ਤੇ ਬਣੂਗੀ ਚੰਗੀ, ਕਿਉਂਕਿ ਦਿਨ ਕਾਫੀ ਪੈਂਡਿੰਗ ਨੇ ਹਜੇ। ਤੇ ਥਾਣੇ ਨੂੰ ਵੀ ਹੱਥੀ ਚਵਾਈ ਵਾਲਾ ਲੱਗਿਆ ਹੋਇਆ ਤੇ ਇੱਥੋਂ ਬਣੂਗੀ ਚੰਗੀ।
ਠੰਡੀ ਸੀਲ ਆਏ ਨਹੀਂ ਹੈਗਾ।
ਸਿੰਗਲ ਚਾਰ ਹੀ ਨੇ ਥਣ, ਫਾਲਤੂ ਇਹਦੇ ਵੀ ਨਹੀਂ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ 50,000 ਰੁਪਏ।
ਇਹਦਾ 50 ਤੇ ਉਹਦਾ 75। ਜੇ ਕਿਸੇ ਨੇ ਤਿੰਨੀ ਲੈਣੀਆਂ ਹੋਈਆਂ ਤਿੰਨਾਂ ਚੋਂ ਕਰਦਾ ਕੰਸੈਸ਼ਨ।
ਹਾਂਜੀ, ਕਰ ਦਾਂਗੇ ਮੈਂ। ਹਾਂਜੀ
ਤੇ ਹੁਣ ਕਹਿ ਰਹੀ ਆ ਬੱਛੀ ਤੇ ਮਾਰਦੇ ਕੈਮਰਾ, ਇੱਕ ਅੱਧੀ ਬੱਛੀ ਜ਼ਰੂਰ ਹੁੰਦੀ ਆ ਹਰੇਕ ਵੀਡੀਓ ਦੇ ਵਿੱਚ।
ਹਾਂ, ਇਹਦੀ 8 ਮਹੀਨੇ,
ਇਹਦੀ ਉਮਰ ਕਿੰਨੀ ਕੁ ਹੋਊ ਬਾਈ? ਇਹ ਵੀ ਇਹਦੇ ਥਣ ਸਿੰਗਲ ਚਾਰ ਹੀ ਨੇ ਆ, ਥਣ ਇਹਦੇ ਵੀ ਚੰਗਾ ਲੱਗਿਆ।
ਸਿੰਗਲ 4।
ਇਹ ਇੱਕ ਨੰਬਰ ਵਾਲੀ ਨਾਲ ਦੀ ਬੱਛੀ ਬਣੂ ਨਾ।
ਹਾਂ,
ਇਹਦੀ ਪਤਾ ਕੋਈ ਡਿਟੇਲ ਸੀਮਨ ਦੀ ਬਾਈ?
ਇਹ ਹੈਗੀ ਆ ਟੈਨਸ਼ਨ ਹੁੰਦੀ, ਟੈਨਸ਼ਨ ਦੀ।
ਕਿਹੜੇ ਦੀ? ਟਾਈਸਨ ਦੀ।
ਹਾਂ, ਇਹ ਵੀ ਇਸ ਦਾ ਸ਼ਾਇਦ।
ਇਹ ਕਿਹੜਿਆਂ ਦਾ ਹੈਗਾ ਬਾਈ? ABS ਦਾ ਟਾਈਸਨ ਆ।
ਹਾਂ ਹਾਂ,
ਇਹ ਬਾਈ ਕਹਿੰਦਾ ਆ ਗਈ ABS ਵਾਲਿਆਂ ਦੇ ਟਾਈਸਨ ਦੀ, ਤੇ ਕੱਦ ਚੰਗਾ ਕਰੂਗੀ ਬੱਛੀ।
8 ਮਹੀਨਿਆਂ ਦੀ ਆ ਹਜੇ।
ਉਮਰ ਸਿਰਫ 8 ਮਹੀਨਿਆਂ ਦੀ ਆ, ਕੱਦ ਕਾਠ ਚੰਗਾ ਕਰੂਗੀ ਜਦੋਂ ਉਮਰ 'ਚ ਜਾਊਗੀ ਅੱਗੇ ਜਾ ਕੇ। ਤੇ ਇਹਦੀ ਮਾਂ ਦਾ ਦੁੱਧ ਕੀ ਦੱਸਿਆ ਜੀ?
ਮਾਂ ਦਾ ਹੈਗਾ 21-22 ਕਿਲੋ।
21-22 ਕਿਲੋ ਸੂਇਆਂ ਚ ਆ ਗਈ।
ਹਾਂ।
ਠੀਕ ਹੈ ਗੱਲ। ਤੇ ਐ ਮੰਨ ਲਓ ਵੀ 5-6 ਮਹੀਨਿਆਂ ਤੱਕ ਗੱਭਣ ਹੋ ਸਕਦੀ ਹੈ ਬਾਈ, ਹਨਾ?
ਹਾਂ।
ਤੇ ਚੰਗੀ ਕੇਅਰ ਕਰਦਾ ਕੋਈ।
ਹਾਂ।
ਆ ਫੇਸ ਕਰਦੀ ਉਰਲੇ ਬੰਨੇ, ਇੱਥੋਂ ਗਰੀ ਫੇਸ ਤੇ ਮਾਰਦੀ ਆ ਗਈ। ਇਹ ਵੀ 100 ਦਾ 100 ਜਰਸੀ 'ਚ ਹੀ ਆ ਗਈ। ਕੱਦ ਕਾਠ ਚੰਗਾ ਕਰੂ। ਤੇ ਉਰਲੇ ਬੰਨੇ ਲੰਬਾਈ ਦਿਖਾ ਦੀ, ਇਦਾਂ ਹੀ ਖੜੀ ਵੀ ਸਾਈਡ ਤੇ ਹੋ ਕੇ। ਇੱਥੋਂ ਦਿਖਾ ਦੀ, ਇੱਥੋਂ ਜੈਨੂਅਨ ਜਾਂ ਜਾਣਕਾਰੀ ਜੀ ਹੋ ਜੂਗੀ ਵੀ ਕਿੰਨੀ ਕੁ ਲੰਬੀ ਆ ਤੇ ਕਿੰਨੀ ਕੁ ਉੱਚੀ ਆ। ਲੈ ਚੱਲ ਬਾਈ। ਥਣ ਸਿੰਗਲ ਚਾਰ ਨੇ। ਆਪ ਬਾਈ ਕਹਿੰਦਾ ਹੈਗੀ ਆ ਟਾਈਸਨ ਦੀ, ਟਾਈਸਨ ABS ਦਾ ਜੀ।
ਹਾਂ, ਸ਼ਾਇਦ ਵੀਰੇ।
ਆ ਟਾਈਸਨ ਬਾਈ ਕਹਿੰਦਾ ABS ਵਾਲਿਆਂ ਦਾ। ਤੇ ਝੋਲੀ ਚੰਗੀ ਆ ਜਿਹੜੇ ਹਿਸਾਬ ਨਾਲ ਇਹਦੀ ਉਮਰ ਆ। ਤੇ ਜਿੱਦਾਂ ਅੱਗੇ ਜਾ ਕੇ ਗੱਭਣ ਹੋਣਾ, ਰੈਡੀ ਹੋਣਾ, ਤੇ ਜਿਵੇਂ ਆਪਾਂ ਕਹਿ ਲੈਣੇ ਬੱਚਿਆਂ ਵਾਲੇ ਫੀਡ ਫੂਡ ਪਾ ਕੇ ਹਨਾ, ਜਿੱਦਾਂ ਅੱਗੇ ਚੀਜ਼ ਰੈਡੀ ਕਰਦੇ ਆ, ਅੱਗੇ ਜਾ ਕੇ 5-7 ਮਹੀਨਿਆਂ 'ਚ ਬੱਚੀ ਨੇ ਚੰਗੀ ਰੈਡੀ ਹੋ ਜਾਣਾ, ਕਿਉਂਕਿ ਝੋਲੀ ਚੰਗੀ ਰੱਖਦੀ।
ਹਾਂ,
ਉਹ ਦਿਖਾ ਦਿੰਦਾ ਇੱਕ ਵਾਰੀ ਇੱਥੋਂ ਬੋਝ ਕੇ ਬੋਝ ਕੇ ਦਿਖਾ ਦੀ ਇੱਕ ਮਿੰਟ, ਮਾੜਾ ਪਰੇਸ਼ਾਨ ਨਾ ਕਰ ਜਾਵੇ, ਕਿਉਂਕਿ ਆਪਾਂ ਇੱਕ ਥਾਣੀ ਦਿਖਾਉਣੇ ਹੁੰਦੇ ਆ ਵੀ ਸਿੰਗਲ ਚਾਰ ਨੇ, ਫਾਲਤੂ ਦਾ ਨਹੀਂ ਹੈਗਾ। ਇੱਥੋਂ ਦਿਖਾ ਦੇ। ਥਣ ਸੋਹਣਾ ਲੱਗਾ, ਝੋਲੀਆ ਗੱਬਣਾ ਜਿਉਂ ਲੱਗੀ ਆ, ਜਿਵੇਂ ਗੱਬਣਾ ਦੀ ਝੋਲੀ ਹੁੰਦੀ ਆ, ਜਿਵੇਂ 8 ਕੁ ਮਹੀਨਿਆਂ ਦੀ ਆ। ਇਹਦਾ ਰੇਟ ਕੀ ਰਹੂਗਾ ਜੀ?
ਫਿਰ ਮਾਂ ਦਾ ਰਿਕਾਰਡ ਆ ਗਿਆ ਜੀ ਚੰਗਾ, ਆਪ ਟੀਕੇ ਚੰਗੇ ਦੀ ਆ ਗਏ।
ਠੀਕ ਹੈ ਜੀ, ਆਪ ਵਧੀਆ ਸੀਮਨ ਦੀ ਆ ਤੇ ਮਦਰ ਦਾ ਰਿਕਾਰਡ ਬਾਈ ਕਹਿੰਦਾ ਚੰਗਾ ਆ ਗਿਆ ਇਹਦਾ।
ਹਾਂ,
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 20,000 ਰੁਪਏ।
ਇਹ 20 ਦੀ ਦੇ ਦਾਂਗੇ ਤੇ ਨਾਲ ਵਾਲੀ 50 ਦੀ, ਇਹਨਾਂ ਦਾ 70 ਤੇ ਉਹਦਾ 75, ਤਕਰੀਬਨ ਤਕਰੀਬਨ 1,45,000 ਹੋ ਗਿਆ ਤਿੰਨਾਂ ਦਾ।
ਹਾਂਜੀ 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 ਹਾਂਜੀ।
ਜਮਾ ਫਿਕਸ ਤਿੰਨੇ ਕਿੰਨੇ ਦਾ ਕਰ ਦੇਗਾ?
140।
140 ਆ। 1,40,000 ਦੇ ਇਹ ਤਿੰਨੇ ਨਗ ਬਿਲਕੁਲ ਫਿਕਸ ਜੇ ਹੋ ਜਾਣਗੇ। ਤੇ ਇੱਕ ਨੰਬਰ ਵਾਲੀ ਕੋਲੇ ਗੈਰੀ ਕੈਮਰਾ ਇੱਕ ਵਾਰੀ ਫੇਰ ਲਿਆ, ਕਿਉਂਕਿ ਆਰਡਰ ਉਹਦਾ ਕੇਰਾਂ ਹੋਰ ਦਿਖਾ ਦੇ, ਕਿਉਂਕਿ ਰੁਪਈਏ ਚੰਗੇ ਲਾਉਣੇ ਆ ਕਿਸੇ ਭਰਾ ਨੇ, ਤਸੱਲੀ ਕਰਾ ਦੇ ਹਰੇਕ ਪੱਖ ਤੋਂ, ਆਰਡਰ ਦੇ ਸਾਈਜ਼ ਤੋਂ। ਤੇ ਇਧਰੋਂ ਗਾਂ ਵਾਲੇ ਬੰਨੇ ਦਿਖਾ ਦੇ, ਗਾੜੀ ਪਿਛਾੜੀ ਵੀ ਥਣ ਕਿੱਦਾਂ ਦਾ ਰੱਖਦੀ ਆ। ਦੰਦਾਂ 'ਚ ਆ ਗਈ ਖੀਰੀ, ਉਹ ਡਿਟੇਲ ਤੁਹਾਨੂੰ ਮੈਂ ਦੱਸ ਹੀ ਦਿੱਤੀ। ਤੇ ਆ ਗਈ 100 ਦਾ 100 ਜਰਸੀ 'ਚ।
100 200 ਮੇਲੇ ਵਾਲੀ ਬੱਚੀ ਆ।
ਆਪ ਵੀ ਚੰਗੇ ਸੀਮਨ ਦੀ ਆ ਤੇ ਗੱਬਣ ਵੀ ਅੱਗੇ 50 062 ਦਾ ਤਕਰੀਬਨ ਨਾਂ ਹੀ ਚੱਲਦਾ ਮੇਲਿਆਂ 'ਚ, ਜਿਵੇਂ ਸ਼ੀਲੂ ਦਾ ਚੱਲਦਾ।
ਹਾਂ ਜੀ, ਹਾਂ ਜੀ, ਹੂੰ, ਹਾਂ।
ਬਾਕੀ ਨਾ ਤਿੰਨਾਂ 'ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਧੰਨਵਾਦ।